Sarab Dharam News channel ਵਿੱਚ ਆਪ ਸਭ ਜੀ ਦਾ ਸਵਾਗਤ ਹੈ ਜੀ। ਸਰਬ ਧਰਮ ਨਿਊਜ਼ ਚੈਨਲ ਟੀਮ ਅੱਜ ਪਹੁੰਚੀ ਪਿੰਡ ਕਾਲਰਾ, ਜ਼ਿਲ੍ਹਾ ਜਲੰਧਰ ਵਿਖੇ, ਜਿੱਥੇ ਕਿ ਧੰਨ ਧੰਨ ਬਾਬਾ ਭਟੋਆ ਸਾਹਿਬ ਜੀ ਦਾ ਸਾਲਾਨਾ ਜੋੜ ਮੇਲਾ ਸਮੂਹ ਪ੍ਰਬੰਧਕਾਂ ਦੀ ਦੇਖ ਰੇਖ ਹੇਠ ਬਹੁਤ ਹੀ ਸ਼ਰਧਾ ਪੂਰਵਕ ਕਰਵਾਇਆ ਗਿਆ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਪ੍ਰਬੰਧਕਾਂ ਨੇ ਸਰਬ ਧਰਮ ਨਿਊਜ਼ ਦੀ ਟੀਮ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਇਸ ਮੌਕੇ ਸਭ ਤੋਂ ਪਹਿਲਾਂ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ। ਇਸ ਉਪਰੰਤ ਸੂਬੇਦਾਰ ਬਲਦੇਵ ਸਿੰਘ ਜੀ ਕਾਲਰੇ ਵਾਲੇ, ਭਾਈ ਤਰਸੇਮ ਸਿੰਘ ਜੀ ਗੁਰਦੁਆਰਾ ਜੋਗੀਆਣਾ ਸਾਹਿਬ ਕਾਲਰਾ, ਭਾਈ ਬਲਦੇਵ ਸਿੰਘ ਜੀ ਜਲੰਧਰ ਵਾਲੇ, ਭਾਈ ਹੀਰਾ ਸਿੰਘ ਰਤਨ ਜੀ ਮਾਨਕ ਢੇਰੀ ਹੁਸ਼ਿਆਰਪੁਰ ਵਾਲੇ, ਭਾਈ ਜਗਦੀਸ਼ ਸਿੰਘ ਜੀ ਜੱਬੜ ਵਾਲੇ ਨੇ ਕਥਾ ਕੀਰਤਨ ਰਾਹੀਂ ਸੰਗਤਾਂ ਨੂੰ ਨਿਹਾਲ ਕੀਤਾ। ਉਹਨਾਂ ਦੱਸਿਆ ਕਿ ਇਸ ਮੌਕੇ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਇਸ ਸਥਾਨ ਤੇ ਪਹੁੰਚੀਆਂ ਅਤੇ ਇਸ ਮੌਕੇ ਸਮੂਹ ਸੰਗਤਾਂ ਵੱਲੋਂ ਜਠੇਰਿਆਂ ਵਡੇਰਿਆਂ ਦੀ ਪੂਜਾ ਅਰਚਨਾ ਵੀ ਕੀਤੀ ਗਈ। ਇਸ ਮੌਕੇ ਆਏ ਹੋਏ ਕੀਰਤਨੀ ਜੱਥਿਆਂ ਨੂੰ ਅਤੇ ਪ੍ਰਮੁੱਖ ਸ਼ਖਸੀਅਤਾਂ ਨੂੰ ਸਮੂਹ ਕਮੇਟੀ ਸਾਹਿਬਾਨਾਂ ਵੱਲੋਂ ਸਿਰੋਪਾਉ ਦੇ ਕੇ ਸਨਮਾਨਿਤ ਕੀਤਾ ਗਿਆ। ਉਹਨਾਂ ਦੱਸਿਆ ਕਿ ਇਸ ਮੌਕੇ ਗਰੀਬ ਨਵਾਜ਼ ਐਨਜੀਓ ਵੱਲੋਂ ਐਸਜੀਆਰ ਹਸਪੀਟਲ ਕੋਟ ਫਤੂਹੀ ਦੇ ਸਹਿਯੋਗ ਨਾਲ ਪਹਿਲਾ ਫ੍ਰੀ ਮੈਡੀਕਲ ਕੈਂਪ ਵੀ ਲਗਾਇਆ ਗਿਆ, ਜਿਸ ਵਿੱਚ 400 ਦੇ ਕਰੀਬ ਮਰੀਜ਼ਾਂ ਦੀ ਜਾਂਚ ਕਰਕੇ ਫ੍ਰੀ ਦਵਾਈਆਂ ਵੀ ਦਿੱਤੀਆਂ ਗਈਆਂ ਅਤੇ ਆਰਡੀ ਲੈਬ ਵੱਲੋਂ ਹਾਫ ਰੇਟ ਤੇ ਬਾਡੀ ਟੈਸਟ ਵੀ ਕੀਤੇ ਗਏ। ਅਤੇ ਇਸ ਮੌਕੇ ਡਾਕਟਰ ਉਪਿੰਦਰ ਜੀ, ਦੰਦਾਂ ਦੇ ਡਾਕਟਰ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਦੰਦਾਂ ਦੀ ਬਿਮਾਰੀਆਂ ਦਾ ਫ੍ਰੀ ਚੈੱਕਅਪ ਕੀਤਾ ਗਿਆ। ਉਹਨਾਂ ਦੱਸਿਆ ਕਿ ਇਸ ਮੌਕੇ ਦਸਵੰਧ ਗਰੀਬਾਂ ਦੀ ਵੈਲਫੇਅਰ ਸੁਸਾਇਟੀ ਰਜਿਸਟਰਡ ਪੰਜਾਬ ਦੇ ਮੁੱਖ ਸੇਵਾਦਾਰ ਭਾਈ ਸੁਖਜੀਤ ਸਿੰਘ ਮਿਨਹਾਸ ਡਰੋਲੀ ਜੀ ਦੀ ਦੇਖ ਰੇਖ ਹੇਠ ਖੂਨਦਾਨ ਕੈਂਪ ਵੀ ਲਗਾਏ ਗਏ। ਇਸ ਮੌਕੇ ਪ੍ਰਬੰਧਕ ਕਮੇਟੀ ਕਾਲਰਾ ਸਰਦਾਰ ਬੂਟਾ ਸਿੰਘ ਪ੍ਰਧਾਨ, ਵਾਈਸ ਪ੍ਰਧਾਨ ਸੋਹਣ ਸਿੰਘ, ਸੁਖਦੇਵ ਸਿੰਘ ਸੈਕਟਰੀ, ਮੈਂਬਰ ਸਾਹਿਬਾਨ ਜੋਗਿੰਦਰ ਸਿੰਘ ਖਾਲਸਾ, ਬਖਸ਼ੀ ਰਾਮ, ਸ਼ਿੰਗਾਰਾ ਰਾਮ, ਮਾਸਟਰ ਸ਼ੀਤਲ ਸਿੰਘ, ਗੁਰਦੇਵ ਸਿੰਘ, ਮਦਨ ਲਾਲ, ਹਰਬੰਸ ਸਿੰਘ, ਗੁਰਮੀਤ ਸਿੰਘ, ਰਾਮ ਸਿੰਘ, ਬਲਬੀਰ ਸਿੰਘ, ਰੋਹਿਤ ਭਟੋਆ ਤੇ ਇਸ ਤੋਂ ਇਲਾਵਾ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਇਸ ਮੌਕੇ ਹਾਜ਼ਰ ਸਨ। ਆਓ ਅਸੀਂ ਦੇਖਦੇ ਇਸ ਮੌਕੇ ਤੇ ਕੁਝ ਲਾਈਵ ਤਸਵੀਰਾਂ। ਤੁਸੀਂ ਦੇਖ ਰਹੇ ਹੋ ਮਾਸਟਰ ਮੋਹਨ ਸਿੰਘ ਡਾਂਡੀਆਂ ਦੀ ਖਾਸ ਰਿਪੋਰਟ, ਸਰਬ ਧਰਮ ਨਿਊਜ਼ ਚੈਨਲ, ਹੁਸ਼ਿਆਰਪੁਰ।
ਗੁਰੂ ਰਵਿਦਾਸ ਜੀ ਪ੍ਰਗਟ ਹੋਏ, ਮਿਹਰਾਂ ਉਸ ਅਕਾਲ ਦੀਆਂ। ਦੁਨੀਆ ਸਿਫਤਾਂ ਕਰਦੀ ਏ ਕਲਸਾਂ ਦੇ ਲਾਲ ਦੀਆਂ। ਦੁਨੀਆ ਸਿਫਤਾਂ ਕਰਦੀ ਏ ਕਲਸਾਂ ਦੇ ਲਾਲ ਦੀਆਂ। ਗੁਰੂ ਰਵਿਦਾਸ ਜੀ ਪ੍ਰਗਟ ਹੋਏ, ਮਿਹਰਾਂ ਉਸ ਅਕਾਲ ਦੀਆਂ। ਗੁਰੂ ਦਾਸ ਜੀ ਪ੍ਰਗਟ ਹੋਏ ਮਿਹਰਾਂ ਉਸ ਅਕਾਲ ਦੀਆਂ, ਦੁਨੀਆ ਸਿਫਤਾਂ ਕਰਦੀ ਏ ਕਲਸਾਂ ਦੇ ਲਾਲ ਦੀਆਂ। ਦੁਨੀਆ ਸਿਫਤਾਂ ਕਰਦੀ ਏ ਕਲਸਾਂ ਦੇ ਲਾਲ ਦੀਆਂ। ਮਾਘ ਦੀ ਪੁੰਨਿਆ ਨੂੰ ਕਾਂਛੀ ਵਿੱਚ ਭਾਗਾਂ ਦਾ ਚੰਨ ਚੜ੍ਹਿਆ। ਮਾਘ ਦੀ ਪੁੰਨਿਆ ਨੂੰ ਕਾਂਛੀ ਵਿੱਚ ਭਾਗਾਂ ਦਾ ਚੰਨ ਚੜ੍ਹਿਆ। ਮਜ਼ਦੂਰਾਂ ਦੀਆਂ ਕੋਠੜੀਆਂ ਵਿੱਚ ਜਿਸਨੇ ਚਾਨਣ ਕਰਿਆ। ਮਜ਼ਦੂਰਾਂ ਦੀਆਂ ਕੋਠੜੀਆਂ ਵਿੱਚ ਜਿਸਨੇ ਚਾਨਣ ਕਰਿਆ। ਇਸ ਚਾਨਣ ਦੀਆਂ ਕਿਰਨਾਂ ਲੋਕੀ ਸੁੱਤੇ ਪਏ ਉਠਾਲਦੀਆਂ। ਇਸ ਚਾਨਣ ਦੀਆਂ ਕਿਰਨਾਂ ਲੋਕੀ ਸੁੱਤੇ ਪਏ ਉਠਾਲਦੀਆਂ। ਦੁਨੀਆ ਸਿਫਤਾਂ ਕਰਦੀ ਏ ਕਲਸਾਂ ਦੇ ਲਾਲ ਦੀਆਂ। ਦੁਨੀਆ ਸਿਫਤਾਂ ਕਰਦੀ ਏ ਕਲਸਾਂ ਦੇ ਲਾਲ ਦੀਆਂ। ਗੁਰੂ ਰਵਿਦਾਸ ਜੀ ਪ੍ਰਗਟ ਹੋਏ ਮਿਹਰਾਂ ਉਸ ਅਕਾਲ ਦੀਆਂ। ਗੁਰੂ ਰਵਿਦਾਸ ਜੀ ਪ੍ਰਗਟ ਹੋਏ ਮਿਹਰਾਂ ਉਸ ਅਕਾਲ ਦੀਆਂ। ਦੁਨੀਆ ਸਿਫਤਾਂ ਕਰਦੀ ਏ ਕਲਸਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ ਜੀ। ਅੱਜ ਧੰਨ ਧੰਨ ਬਾਬਾ ਭਟੋਆ ਸਾਹਿਬ ਜੀ ਦਾ ਸਾਲਾਨਾ ਜੋੜ ਮੇਲਾ ਬੜੀ ਸ਼ਰਧਾ ਭਾਵਨਾ ਦੇ ਨਾਲ ਪਿੰਡ ਕਾਲਰਾ ਵਿਖੇ ਮਨਾਇਆ ਗਿਆ। ਸੋ ਇਸ ਮੌਕੇ ਦੇ ਉੱਪਰ ਜਿੱਥੇ ਗੁਰਬਾਣੀ ਦੇ ਪ੍ਰਵਾਹ ਚੱਲੇ ਹਨ, ਉੱਥੇ ਹੀ ਜਿਹੜਾ ਹੈ ਗਰੀਬ ਨਵਾਜ਼ NGO ਵੱਲੋਂ SGR hospital ਦੇ ਸਹਿਯੋਗ ਦੇ ਨਾਲ ਪਹਿਲਾ ਫ੍ਰੀ ਮੈਡੀਕਲ ਕੈਂਪ ਲਗਾਇਆ ਗਿਆ, ਜਿਸ ਵਿੱਚ 300-400 ਦੇ ਕਰੀਬ ਮਰੀਜ਼ਾਂ ਦਾ ਚੈੱਕਅਪ ਕਰਕੇ ਫ੍ਰੀ ਦਵਾਈਆਂ ਦਿੱਤੀਆਂ ਗਈਆਂ ਹਨ। ਸੋ ਇਸ ਮੌਕੇ ਦੇ ਉੱਪਰ ਵਿਸ਼ੇਸ਼ ਤੌਰ ਤੇ ਅੱਜ ਸਾਡੇ ਵਿੱਚ SGR hospital ਦੇ ਸਰਪ੍ਰਸਤ ਡਾਕਟਰ ਪਰਮਿੰਦਰ ਸੂਦ ਜੀ ਪਹੁੰਚੇ ਹੋਏ ਹਨ। ਸੋ ਇਸ ਮੌਕੇ ਦੇ ਉੱਪਰ ਸਾਡੇ ਨਾਲ ਕਮੇਟੀ ਪ੍ਰਧਾਨ ਬੂਟਾ ਸਿੰਘ ਜੀ ਮੌਜੂਦ ਨੇ। ਸੋ ਆਓ ਆਪਾਂ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਡਾਕਟਰ ਪਰਮਿੰਦਰ ਸੂਦ ਜੀ ਨਾਲ ਗੱਲਬਾਤ ਕਰਾਂਗੇ ਜੀ। ਹਾਂਜੀ ਭਾਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਪਰਮਿੰਦਰ ਸੂਦ, SGR hospital ਕੋਟ ਫਤੂਹੀ ਤੋਂ। ਅੱਜ ਸਾਡੀ ਟੀਮ ਪਹੁੰਚੀ ਪਿੰਡ ਕਾਲਰਾ ਵਿਖੇ, ਜਿੱਥੇ ਕਿ ਜਠੇਰੇ ਭਟੋਏ ਦੇ ਵਿੱਚ ਅੱਜ ਸਾਲਾਨਾ ਜੋੜ ਮੇਲਾ ਬਹੁਤ ਹੀ ਧੂਮਧਾਮ ਤੇ ਚਾਵਾਂ ਦੇ ਨਾਲ ਦੂਰੋਂ ਨੇੜੋਂ ਸੰਗਤਾਂ ਆ ਕੇ ਨਤਮਸਤਕ ਹੋਈਆਂ ਔਰ ਜੋ ਮੇਲੇ ਦੀ ਆਪਣੇ ਸਾਲਾਨਾ ਜੋੜ ਮੇਲਾ ਬਹੁਤ ਹੀ ਧੂਮਧਾਮ ਦੇ ਨਾਲ ਚੱਲਿਆ। ਮੈਂ ਸਾਰੀ ਦੀ ਸਾਰੀ ਸਾਧ ਸੰਗਤ ਨੂੰ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕ ਦੇਣਾ ਚਾਹੁੰਦਾ ਇਸ ਜੋੜ ਮੇਲੇ ਦੀਆਂ ਤੇ ਨਾਲ ਦੀ ਨਾਲ ਹੀ ਪੂਰੀ ਪ੍ਰਬੰਧਕ ਕਮੇਟੀ ਦਾ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਕਿ ਸਾਨੂੰ ਇਹ ਸੇਵਾ ਦਾ ਮੌਕਾ ਦਿੱਤਾ। ਨਾਲ ਦੀ ਨਾਲ ਸਾਡੇ ਖਵਾਹਿਸ਼ਪੁਰ ਟੀਵੀ, ਪੰਜਾਬ ਨਿਊਜ਼ ਤੇ Sarab Dharam News ਚੈਨਲ ਵਾਲੇ ਸਾਡੇ ਭਰਾ ਜੀ, ਜਿਹੜੇ ਕਿ ਖਾਸ ਤੌਰ ਤੇ ਇੱਥੇ ਪਹੁੰਚੇ ਆ, ਉਹਨਾਂ ਦਾ ਵੀ ਬਹੁਤ ਧੰਨਵਾਦ ਕਰਨਾ ਚਾਹੁੰਦਾ।
ਜਿਨ੍ਹਾਂ ਦੇ ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਜੋੜ ਮੇਲਾ ਬਹੁਤ ਹੀ ਧੂਮਧਾਮ ਤੇ ਚਾਵਾਂ ਦੇ ਨਾਲ ਮਨਾਇਆ ਗਿਆ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਾਬਾ ਭਟੋਆ ਸਾਹਿਬ ਦੇ ਮੇਲੇ ਦੀਆਂ ਦੂਰ ਦਰਾਡੇ ਬੈਠੀਆਂ ਸੰਗਤਾਂ, ਇਲਾਕਾ ਨਿਵਾਸੀਆਂ ਨੂੰ, ਪਿੰਡ ਵਾਸੀਆਂ ਨੂੰ, ਦੂਰ ਨੇੜੇ ਤੋਂ ਆਈਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਦਿੰਦਾ ਹਾਂ ਔਰ ਆਸ ਕਰਦਾ ਹਾਂ ਤੇ ਇਹ 29ਵਾਂ ਮੇਲਾ 1997 ਦੇ ਵਿੱਚ ਪ੍ਰਧਾਨਗੀ ਸਰਦਾਰ ਬੂਟਾ ਸਿੰਘ ਦੀ ਪ੍ਰਧਾਨਗੀ ਤੇ ਪ੍ਰਬੰਧਕ ਕਮੇਟੀ ਨੇ ਆਪਣੀ ਸਲਾਹ ਕਰਕੇ ਸ਼ੁਰੂ ਕੀਤਾ ਸੀ, ਜੋ ਕਿ ਦਿਨ ਬ ਦਿਨ ਮਹਾਰਾਜ ਜੀ ਛਲਾਂਗਾਂ ਮਾਰਦਾ ਹੋਇਆ ਇੰਨਾ ਵਧਿਆ ਕਿ ਸੰਗਤ ਦਾ ਅਥਾਹ ਆ ਗਿਆ, ਹੜ੍ਹ ਆ ਗਿਆ। ਇਹ 29ਵਾਂ ਮੇਲਾ ਅੱਜ ਵੀ ਤੁਸੀਂ ਦੇਖਣ ਦੇ ਵਿੱਚ ਆਇਆ ਤੇ ਹਜ਼ਾਰਾਂ ਦੀ ਸੰਗਤ, ਮਹਾਰਾਜ ਤਿਲ ਸਿੱਟਣ ਨੂੰ ਜਗ੍ਹਾ ਨਹੀਂ ਸੀ, ਪਰ ਇੱਥੇ ਹੀ ਬਸ ਨਹੀਂ, ਸਰਦਾਰ ਬੂਟਾ ਸਿੰਘ ਦਾ ਬਹੁਤ ਤਕੜਾ ਉਪਰਾਲਾ, ਖੂਨਦਾਨ ਕੈਂਪ, ਮੈਡੀਕਲ ਕੈਂਪ ਤੇ ਸੰਗਤਾਂ ਦੇ ਆਉਣ ਵਾਸਤੇ ਸਹੂਲਤਾਂ, ਮਹਾਰਾਜ ਮੰਦਰ ਨੂੰ ਆਉਣ ਵਾਸਤੇ ਗੱਡੀਆਂ, ਮਹਾਰਾਜ ਬਹੁਤ ਵੱਡੀਆਂ ਰਸਤਾ ਬਣਾਇਆ ਇੱਥੇ ਵਾਸਤੇ, ਸੰਗਤਾਂ ਵਾਸਤੇ ਬਹੁਤ ਕੁਛ ਸਰਦਾਰ ਬੂਟਾ ਸਿੰਘ ਨੇ, ਇਹਨਾਂ ਦੀ ਪ੍ਰਬੰਧਕ ਕਮੇਟੀ ਨੇ 29 ਸਾਲ ਦੇ ਵਿੱਚ ਮੇਰੇ ਦੇਖਣ ਦੇ ਵਿੱਚ ਜੋ ਆਇਆ, ਮੈਂ ਮਹਾਰਾਜ ਇਹਨਾਂ ਦਾ, ਪ੍ਰਬੰਧਕ ਕਮੇਟੀ ਦਾ, ਇਲਾਕਾ ਨਿਵਾਸੀਆਂ ਦਾ, ਜਿਨ੍ਹਾਂ ਸੱਜਣਾਂ ਨੇ ਦਾਨ ਕੀਤਾ, ਭਟੋਆ ਪਰਿਵਾਰਾਂ ਨੇ ਦਾਨ ਕੀਤਾ ਜਾਂ ਦੂਸਰੇ ਪਰਿਵਾਰਾਂ ਨੇ ਦਾਨ ਕੀਤਾ, ਮੈਂ ਸਾਰਿਆਂ ਦਾ ਤਹਿ ਦਿਲੋਂ ਬਹੁਤ ਧੰਨਵਾਦ ਹਾਂ ਔਰ ਆਸ ਕਰਦਾ ਹਾਂ ਤੇ ਹਰ ਸਾਲ ਦੀ ਤਰ੍ਹਾਂ ਇਸੇ ਤਰ੍ਹਾਂ ਜਦ ਤਾਈਂ ਮਹਾਰਾਜ ਇਹ ਪ੍ਰਬੰਧਕ ਕਮੇਟੀ ਦਿਲ ਲਾ ਕੇ ਤਹਿ ਦਿਲੋਂ ਸੇਵਾ ਕਰਦੀ ਰਹੂਗੀ, ਤਦ ਤੱਕ ਬਾਬਾ ਭਟੋਆ ਜੀ ਦਾ ਜਦ ਤੱਕ ਚੰਦ ਸੂਰਜ ਚੜ੍ਹਦੇ ਰਹਿਣਗੇ, ਇੱਥੇ ਮੇਲੇ ਲੱਗਦੇ ਰਹਿਣਗੇ, ਸੰਗਤਾਂ ਲੰਗਰ ਛਕਦੀਆਂ ਰਹਿਣਗੀਆਂ, ਦਰਸ਼ਨ ਦਿਦਾਰੇ ਹੁੰਦੇ ਰਹਿਣਗੇ। ਅੰਤ ਵਿੱਚ ਮੈਂ ਪ੍ਰਧਾਨ ਤੇ ਪ੍ਰਬੰਧਕ ਕਮੇਟੀ ਦਾ ਤੇ ਮਹਾਰਾਜ ਦੂਰੋਂ ਆਏ ਮੈਡੀਕਲ ਕੈਂਪ ਦੇ ਡਾਕਟਰ ਸਾਹਿਬਾਨ ਤੇ ਹੋਰ ਜਿੰਨੇ ਵੀ ਸੱਜਣ ਆਏ, ਜਿੰਨੇ ਮਰੀਜ਼ਾਂ ਨੇ ਮਹਾਰਾਜ ਆਪਣਾ ਸਾਨੂੰ ਬਹੁਤ ਹੀ ਨਾਲ ਗਾਈਡ ਕੀਤਾ, ਇਹਨਾਂ ਸਾਰਿਆਂ ਦਾ ਸਹਿਯੋਗ ਹੋਇਆ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।